ਸੋ ਆਓ ਫਤਿਹ ਦੀ ਸਾਂਝ ਪਾਈਏ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਦਿੱਲੀ, ਉਹ ਜਦੋਂ ਕੋਈ ਤਕਰੀਰ ਸ਼ੁਰੂ ਕਰਿਆ ਕਰਦੇ ਸਨ, ਆਪਣੀ ਤਕਰੀਰ ਦੇ ਆਰੰਭ ਦੇ ਵਿੱਚ ਉਹ ਦੋ ਸਤਰਾਂ ਬੋਲਿਆ ਕਰਦੇ ਸਨ, जिन लोगों को विरासत का एहसास नहीं होता, जिन लोगों को विरासत का एहसास नहीं होता, उन लोगों का कोई इतिहास नहीं होता।
ਆਹ, ਇਤਿਹਾਸ ਨਹੀਂ ਹੋਤਾ।
ਅੱਜ ਅਸੀਂ ਆਪਣੀ ਵਿਰਾਸਤ, ਖਾਲਸਾ ਵਿਰਾਸਤ ਜਿਹੜੀ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ ਜਿਹੜੀ ਹੱਦ ਸੀ, ਜਿੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਆਪਾਂ ਇਸ ਜਗ੍ਹਾ ਤੱਕ ਪਹੁੰਚੇ ਆ, ਤੇ ਉਹ ਖਾਲਸਾ ਰਾਜ ਦੀ ਨਿਸ਼ਾਨੀ ਜਿਸ ਨੂੰ ਸਰਕਾਰੇ ਚੌਂਕੀ ਆਖਿਆ ਜਾਂਦਾ ਸੀ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਦੇ ਦੌਰਾਨ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਜਿਹੜੀ ਸੰਧੀ ਹੋਈ, ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦਾ ਜਿਹੜੀ ਆਖਰੀ ਹੱਦ ਸੀ, ਤੇ ਜਿੱਥੋਂ ਆਪਾਂ ਨਗਰ ਕੀਰਤਨ ਦੇ ਰੂਪ ਵਿੱਚ ਇਸ ਸਥਾਨ ਤੱਕ ਪਹੁੰਚੇ ਆ। ਆਪਣੀਆਂ ਵਿਰਾਸਤਾਂ ਸੰਭਾਲਣੀਆਂ, ਇਤਿਹਾਸ ਸੰਭਾਲਣਾ ਸਾਡਾ ਫਰਜ਼ ਬਣਦਾ ਹੈ। ਮੇਰੇ ਤੋਂ ਪਹਿਲੇ ਪਾਲ ਸਿੰਘ ਜੀ ਫਰਾਂਸ ਉਹ ਗੱਲ ਕਰਕੇ ਗਏ ਪੰਜਾਬ ਦੇ ਪਾਣੀਆਂ ਦੀ। ਅੱਜ ਪੰਜਾਬ ਦੇ ਵਿੱਚ ਪਾਣੀ ਤੇ ਬਾਣੀ ਨੂੰ ਸੰਭਾਲਣ ਦੀ ਲੋੜ ਹੈ। ਪਾਣੀ ਤੇ ਬਾਣੀ, ਵੇਖੋ ਬਾਣੀ ਦੇ ਕਿਵੇਂ ਨਿਰਾਦਰ ਹੋ ਰਹੇ ਨੇ, ਥਾਂ ਥਾਂ ਬੇਅਦਬੀਆਂ ਹੋ ਰਹੀਆਂ ਨੇ, ਤੇ ਪਾਣੀ ਦੀ ਸਤ੍ਹਾ ਦੇਖੋ ਕਿੱਥੇ ਤੱਕ ਚਲੇ ਗਈ, ਪਾਣੀ ਨੂੰ ਖੁਦ ਗੰਧਲਾ ਕਰ ਦਿੱਤਾ। ਪੰਜਾਬ ਦੀ ਆਬੋ ਹਵਾ ਜਿਹੜੀ ਆ, ਆਬੋ ਹਵਾ ਹੈ, ਉਸ ਨੂੰ ਗੰਧਲਾ ਕਰ ਦਿੱਤਾ ਹੈ। ਪੰਜਾਬ ਦਾ ਪਾਣੀ ਤੇ ਗੁਰੂਆਂ ਦੀ ਬਾਣੀ, ਰੁੱਖ ਤੇ ਕੁੱਖ, ਅੱਜ ਪੰਜਾਬ ਦੇ ਵਿੱਚੋਂ ਰੁੱਖ ਵੱਢ ਵੱਢ ਕੇ ਅਸੀਂ ਪੰਜਾਬ ਨੂੰ ਰਾਜਸਥਾਨ ਰੇਗਿਸਤਾਨ ਬਣਾਉਣ ਵੱਲ ਤੁਰੇ ਹੋਏ ਆ। ਪੰਜਾਬ ਦੇ ਵਿੱਚੋਂ ਹਰਿਆਲੀ ਖਤਮ ਕੀਤੀ ਜਾ ਰਹੀ ਹੈ। ਆਪਣੇ ਪੈਰੀਂ ਅਸੀਂ ਆਪ ਕੁਹਾੜਾ ਮਾਰ ਰਹੇ ਹਾਂ, ਤੇ ਧੀਆਂ ਦੇ ਕਤਲ ਕੁੱਖਾਂ ਦੇ ਵਿੱਚ ਹੋ ਰਹੇ ਨੇ। ਰੁੱਖ ਤੇ ਕੁੱਖ, ਪਾਣੀ ਤੇ ਬਾਣੀ ਤੇ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ, ਇਹ ਛੇ ਚੀਜ਼ਾਂ ਨੂੰ ਅੱਜ ਸੰਭਾਲਣ ਦੀ ਲੋੜ ਹੈ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਆ, ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਨੇ, ਉਹ ਕਹਿੰਦੇ ਕੋਈ ਬਹੁਤੀ ਦੂਰ ਦੀ ਗੱਲ ਨਹੀਂ ਆਓ, ਕਦੇ ਅਸੀਂ ਵੀ ਹੁੰਦੇ ਸੀ ਸ਼ਾਨ ਵਾਲੇ, ਤਾਜ ਤਖਤ ਵਾਲੇ, ਆਣ ਅਣਖ ਵਾਲੇ, ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ। ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸੀ ਕਈ ਨਿਸ਼ਾਨ ਵਾਲੇ, ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ।
ਈਰਾਨ
ਬਿਨਾਂ ਪੁੱਛਿਆ ਇੱਧਰ ਨਾ ਝਾਕਦੇ ਸੀ, ਬਿਨਾਂ ਪੁੱਛਿਆ ਇੱਧਰ ਨਾ ਝਾਕਦੇ ਸੀ, ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਆਪਣੇ ਤਾਜ ਵਿੱਚ ਹੀਰੇ ਜੜਾਉਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਤੇ ਆਓ ਮੈਂ ਆਪਣੇ ਸਮੇਂ ਦੇ ਵਿੱਚ ਦੋ ਕਵਿਤਾਵਾਂ ਹੋਰ ਕਹਿ ਕੇ ਆਪ ਤੋਂ ਆਗਿਆ ਲੈ ਲੈਣੀ ਹੈ।
जो लाइव चल रहा वो वो ये कर रहे हैं।
ਗੱਲ ਜਦੋਂ ਚੱਲੀ ਹੈ ਭਰੂਣ ਹੱਤਿਆ ਤੇ ਆਉਂਦੀ ਹੈ। ਸੱਚ ਜਾਣਿਓ, ਜਿਸ ਘਰ ਦੇ ਵਿੱਚ ਇੱਕ ਲੜਕੀ ਜਨਮ ਲੈਂਦੀ ਹੈ ਤੇ ਉਹ ਲੜਕੀ ਪਰਿਵਾਰ ਦੇ ਵਿੱਚ ਰਿਸ਼ਤਿਆਂ ਨੂੰ ਜਨਮ ਦਿੰਦੀ ਹੈ। ਪਹਿਲਾਂ ਜਨਮ ਲੈਂਦੀ ਹੋਈ ਆਪਣੇ ਮਾਪਿਆਂ ਦੀ ਲਾਡਲੀ ਧੀ ਬਣਦੀ ਹੈ, ਵਿਆਹੀ ਜਾਂਦੀ ਹੈ ਤੇ ਸਹੁਰੇ ਘਰ ਜਾ ਕੇ ਉਹ ਨੂੰਹ ਰਾਣੀ ਬਣਦੀ ਹੈ। ਤੇ ਜਦੋਂ ਕੁਝ ਸਮੇਂ ਬਾਅਦ ਉਸਦੇ ਬੱਚੇ ਹੁੰਦੇ ਨੇ ਤੇ ਉਹ ਬੱਚਿਆਂ ਦੀ ਸਤਿਕਾਰਯੋਗ ਮਾਂ ਬਣਦੀ ਹੈ। ਤੇ ਜਦੋਂ ਬੱਚਿਆਂ ਦੇ ਅਗਾਂਹ ਬੱਚੇ ਹੁੰਦੇ ਨੇ, ਉਹ ਦਾਦੀ ਤੇ ਨਾਨੀ ਬਣਦੀ ਹੈ ਤੇ ਉਹ ਲੜਕੀ ਮਾਸੀ ਬਣਦੀ ਹੈ, ਭੂਆ ਬਣਦੀ ਹੈ, ਚਾਚੀ ਬਣਦੀ ਹੈ, ਤਾਈ ਬਣਦੀ ਹੈ। ਪਰ ਅੱਜ ਅਸੀਂ ਅਗਿਆਨਤਾ ਵਸ ਭਰੂਣ ਹੱਤਿਆ ਕਰਕੇ, ਕੁੱਖਾਂ ਵਿੱਚ ਧੀਆਂ ਦੇ ਕਤਲ ਕਰਕੇ ਉਹਨਾਂ ਧੀਆਂ ਦੇ ਅਰਮਾਨਾਂ ਨੂੰ ਕਤਲ ਕਰਦੇ ਆ। ਸੱਚ ਜਾਣਿਓ, ਜਦੋਂ ਇਤਿਹਾਸ ਦੇ ਪਾਤਰਾਂ ਵੱਲ ਨਜ਼ਰ ਜਾਂਦੀ ਹੈ ਤੇ ਸਤ ਸੰਗਤ, ਉਸ ਵੇਲੇ ਪਤਾ ਲੱਗਦਾ ਕਿ ਇੱਕ ਇਤਿਹਾਸ ਦੇ ਵਿੱਚ ਬੀਬੀਆਂ ਸਤਿਕਾਰਯੋਗ ਮਾਤਾਵਾਂ ਹੋਈਆਂ ਨੇ ਤੇ ਜਿਨ੍ਹਾਂ ਨੇ ਇਤਿਹਾਸ ਸਿਰਜਿਆ ਹੈ, ਇਤਿਹਾਸ ਨੂੰ ਇੱਕ ਮੋੜ ਦਿੱਤਾ ਹੈ। ਤੇ ਇੱਕ ਛੋਟੀ ਜਿਹੀ ਗਾਥਾ ਆਉਂਦੀ ਹੈ ਕਿ ਰਿਆਸਤ ਜੀਂਦ ਦਾ ਰਾਜਾ ਸੀ ਗਜਪਤ ਸਿੰਘ। ਰਿਆਸਤ ਜੀਂਦ ਦਾ ਰਾਜਾ ਗਜਪਤ ਸਿੰਘ, ਇਹਦੀ ਰਿਆਸਤ ਦੇ ਵਿੱਚ ਪਹੁੰਚੇ ਹੋਏ ਸਾਧੂ ਸੰਤ ਸਨ ਜਿਨ੍ਹਾਂ ਦਾ ਨਾਮ ਸੀ ਗੁੱਦੜ ਸਿੰਘ। ਤੇ ਰਾਜਾ ਗਜਪਤ ਸਿੰਘ ਰੋਜ਼ਾਨਾ ਇਹਨਾਂ ਸੰਤਾਂ ਦੇ ਲਈ ਲੰਗਰ ਲੈ ਕੇ ਜਾਂਦਾ, ਦੁੱਧ ਦਾ ਲੰਗਰ ਲੈ ਕੇ ਜਾਂਦਾ, ਪ੍ਰਸ਼ਾਦਿਆਂ ਦਾ ਲੰਗਰ ਲੈ ਕੇ ਜਾਂਦਾ ਸੀ। ਇੱਕ ਦਿਨ ਆਪਣੀ ਰੂਟੀਨ ਦੇ ਮੁਤਾਬਕ ਇਹ ਰਾਜਾ ਗਜਪਤ ਸਿੰਘ ਬਾਬਾ ਗੁੱਦਰ ਸਿੰਘ ਦੇ ਪਾਸ ਪਹੁੰਚਿਆ। ਇਹਨੇ ਭੋਜਨ ਛਕਣ ਦੇ ਲਈ ਬੇਨਤੀ ਕੀਤੀ ਹੈ ਤੇ ਬਾਬਾ ਗੁੱਦਰ ਸਿੰਘ ਜੀ ਨੇ ਆਖਿਆ ਕਿ ਰਾਜਾ ਗਜਪਤ ਸਿੰਘ, ਅੱਜ ਅਸੀਂ ਤੇਰੇ ਘਰ ਦਾ ਪੱਕਿਆ, ਤੇਰੇ ਹੱਥਾਂ ਦਾ ਲਿਆਂਦਾ ਲੰਗਰ ਨਹੀਂ ਛਕਣਾ, ਇਨਕਾਰ ਕਰ ਦਿੱਤਾ। ਰਾਜਾ ਗਜਪਤ ਗਜਪਤ ਸਿੰਘ ਨੇ ਪੁੱਛਿਆ, ਇਹਦਾ ਕਾਰਨ, ਇਹਦੀ ਵਜ੍ਹਾ? ਤੇ ਬਾਬਾ ਗੁੱਦਰ ਸਿੰਘ ਨੇ ਆਖਿਆ, ਉਹਦਾ ਕਾਰਨ ਮੈਂ ਤੈਨੂੰ ਨਾਲ ਜਾ ਕੇ ਵਿਖਾਉਂਦਾ, ਕਹਤੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਤੇ ਸੰਤ ਮਹਾਂਪੁਰਸ਼ ਬਾਬਾ ਗੁੱਦਰ ਸਿੰਘ ਜੀ ਰਾਜਾ ਗੱਪ ਗਜਪਤ ਸਿੰਘ ਦੇ ਮਹਿਲਾਂ ਵਿੱਚ ਗਏ। ਕਮਰੇ ਦੇ ਵਿੱਚ ਇੱਕ ਕੋਨੇ ਦੇ ਵਿੱਚੋਂ ਜਗ੍ਹਾ ਪੁਟਾਈ ਹੈ ਤੇ ਜਗ੍ਹਾ ਪੁੱਟੀ ਗਈ ਤੇ ਜਗ੍ਹਾ ਜਗ੍ਹਾ ਪੁੱਟੀ ਤੇ ਉਸ ਕੋਨੇ ਦੇ ਵਿੱਚੋਂ ਇੱਕ ਘੜਾ ਨਿਕਲਿਆ, ਮਟਕਾ ਨਿਕਲਿਆ ਤੇ ਉਸ ਮਟਕੇ ਦੇ ਵਿੱਚ ਇੱਕ ਨਵ ਜੰਮੀ ਲੜਕੀ ਹੈ ਜੋ ਹੱਥ ਦਾ ਅੰਗੂਠਾ ਚੁੰਘ ਰਹੀ ਹੈ। ਤੇ ਉਹ ਲੜਕੀ ਉਹ ਭਾਂਡੇ ਵਿੱਚੋਂ ਕੱਢੀ ਗਈ, ਕੱਚੇ ਭਾਂਡੇ ਵਿੱਚੋਂ। ਤੇ ਬਾਬਾ ਗੁੰਦਰ ਸਿੰਘ ਨੇ ਆਖਿਆ ਕਿ ਮਹਾਰਾਜਾ ਗਜਪਤ ਸਿੰਘ, ਆ ਐਡਾ ਵੱਡਾ ਅਨਰਥ ਕਰਕੇ, ਇਸ ਧੀ ਦੇ ਅਰਮਾਨਾਂ ਨੂੰ ਕਤਲ ਕਰਕੇ, ਇਹਨੂੰ ਕਤਲ ਕਰਕੇ ਫੇਰ ਤੂੰ ਸਾਡੀਆਂ ਮਹਾਪੁਰਸ਼ਾਂ ਦੀਆਂ ਖੁਸ਼ੀਆਂ ਲੈਣੀਆਂ ਚਾਹੁੰਦਾ ਸੀ, ਇਹ ਹਰਗਿਜ਼ ਨਹੀਂ ਹੋਵੇਗਾ। ਤੇ ਐਸੀ ਬਾਦਲੀਲ ਬਾਬਾ ਗੁੱਦਰ ਸਿੰਘ ਨੇ ਗਜਪਤ ਸਿੰਘ ਨੂੰ ਪ੍ਰਭਾਵਿਤ ਕੀਤਾ ਤੇ ਗਜਪਤ ਸਿੰਘ ਨੇ ਭੁੱਲ ਬਖਸ਼ਾਈ ਹੈ ਤੇ ਉਸ ਲੜਕੀ ਦੀ ਪਾਲਣਾ ਕੀਤੀ ਹੈ। ਤੇ ਬਾਬਾ ਗੁੱਦਰ ਸਿੰਘ ਨੇ ਆਖਿਆ ਕਿ ਇਹ ਲੜਕੀ ਇੱਕ ਨਵਾਂ ਇਤਿਹਾਸ ਸਿਰਜੇਗੀ, ਭਵਿੱਖ ਦੇ ਬਚਨ ਕੀਤੇ ਨੇ। ਤੇ ਉਹ ਲੜਕੀ ਦਾ ਨਾਮ ਰੱਖਿਆ ਰਾਜ ਕੌਰ। ਤੇ ਉਹ ਰਾਜ ਕੌਰ ਲੜਕੀ ਸ਼ੁਕਰ ਚੱਕੀਆ ਮਿਸਲ ਦੇ ਚੜਤ ਸਿੰਘ ਦੇ ਪੁੱਤਰ ਮਹਾ ਸਿੰਘ ਦੇ ਨਾਲ ਵਿਆਹੀ ਗਈ। ਤੇ ਜਦੋਂ ਮਹਾ ਸਿੰਘ ਦਾ ਵਿਆਹ ਹੋਇਆ ਰਾਜ ਕੌਰ ਦੇ ਨਾਲ, ਤੇ ਰਾਜ ਕੌਰ ਦੀ ਕੁੱਖ ਤੋਂ ਤੇਰਾਂ ਨਵੰਬਰ ਅਠਾਰਾਂ ਸੌ ਅੱਸੀ ਈਸਵੀ ਨੂੰ ਉਹਦੀ ਕੁੱਖ ਤੋਂ ਇੱਕ ਬਾਲਕ ਨੇ ਜਨਮ ਲਿਆ ਤੇ ਉਸ ਬਾਲਕ ਦਾ ਨਾਮ ਰੱਖਿਆ ਰਣਜੀਤ ਸਿੰਘ, ਤੇ ਜਿਹਨੂੰ ਆਪਾਂ ਸਤਿਕਾਰ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ। ਤੇ ਸਤ ਸੰਗਤ, ਬਚਪਨ ਵਿੱਚ ਘੋੜਸਵਾਰੀ ਦਾ ਸ਼ੌਕ ਸੀ, ਵਿੱਦਿਆ ਹਾਸਲ ਕੀਤੀ ਹੈ ਤੇ ਸ਼ਸਤਰ ਵਿੱਦਿਆ ਵਿੱਚ ਬੜਾ ਨਿਪੁੰਨ ਸੀ। ਤੇ ਜ਼ਿਕਰ ਹੋਇਆ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਦਾ। ਅਠਾਰਾਂ ਸੌ ਇੱਕ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪਿਤਾ ਦੀ ਮੌਤ ਤੋਂ ਬਾਅਦ ਆਪਣੀ ਮਿਸਲ ਦੇ ਜ਼ਿੰਮੇਵਾਰੀਆਂ ਸੰਭਾਲੀਆਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਟੀਚਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਜਦੋਂ ਰਾਜ ਤਿਲਕ ਦਿੱਤਾ, ਬਾਬਾ ਸਾਹਿਬ ਸਿੰਘ ਬੇਦੀ ਨੇ ਆਖਿਆ, ਛੋਟੀਆਂ ਮੋਟੀਆਂ ਜਥੇਬੰਦੀਆਂ ਇਕੱਤਰ ਕਰਕੇ ਸ਼ੇਰੇ ਪੰਜਾਬ ਦੀ ਅਗਵਾਈ ਦੇ ਵਿੱਚ ਖਾਲਸਾ ਰਾਜ ਕਾਇਮ ਕਰ ਦਿੱਤਾ ਹੈ। ਤੇ ਕਹਿੰਦੇ ਛੋਟੇ ਛੋਟੇ ਗਹਿਣੇ ਤੋੜ ਕੇ ਇੱਕ ਵੱਡਾ ਕੈਂਠਾ ਤਿਆਰ ਕਰਤਾ। ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਦੇ ਬਚਨ ਸਨ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਜੋ ਸਿੱਖ ਕੌਮ ਦੀ ਖੰਡੀ ਪੁੰਡੀ ਸ਼ਕਤੀ ਸੀ ਉਹਨੂੰ ਇਕੱਤਰ ਕਰਕੇ ਇੱਕ ਬੰਗਾਰ ਪਾਈ ਹੈ ਕਿ ਆਖਿਆ ਕਿ ਖਾਲਸਾ ਜੀ, ਜਿਸ ਬੇਗਮਪੁਰੇ ਦਾ ਸੁਪਨਾ ਰਵਿਦਾਸ ਮਹਾਰਾਜ ਨੇ ਦਿੱਤਾ, ਜਿਸ ਹਲੇਮੀ ਰਾਜ ਦਾ ਸੁਪਨਾ ਜਿਹੜਾ ਹੈ ਉਹ ਸੰਕਲਪ ਗੁਰੂ ਨਾਨਕ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਦਿੱਤਾ, ਤੇ ਉਸ ਹਲੇਮੀ ਰਾਜ ਬੇਗਮਪੁਰਾ ਖਾਲਸਾ ਰਾਜ ਦੀ ਪ੍ਰਾਪਤੀ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਤੇ ਆਪਣੇ ਸਾਥੀਆਂ ਨੂੰ ਵੰਗਾਰਦੇ ਹੋਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੀ ਕਹਿੰਦੇ ਨੇ, ਆਓ ਪਿਆਰ ਸੇ ਸਰਵਣ ਕਰੋ ਜੀ। ਕਿਸੇ ਗੋਰਖਨਾਥ ਦੇ ਟਿੱਲੇ ਦਾ ਪੁਜਾਰੀ ਨਹੀਂ ਹੈ ਤੇ ਖਾਲਸਾ ਪੰਥ ਕਿਸੇ ਮੱਠ ਦਾ ਪੁਜਾਰੀ ਨਹੀਂ ਹੈ, ਤੇ ਖਾਲਸਾ ਅਕਾਲ ਪੁਰਖ ਦਾ ਪੁਜਾਰੀ ਹੈ। ਤੇ ਖਾਲਸਾ ਦੋ ਟਾਈਮ ਅਰਦਾਸ ਦੇ ਦੌਰਾਨ ਕਹਿੰਦਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਇਹ ਰਾਜ ਦਾ ਸੰਕਲਪ ਚਾਹੇ ਭਗਤਾਂ ਦੇ ਰੂਪ ਦੇ ਵਿੱਚ, ਚਾਹੇ ਗੁਰੂਆਂ ਦੇ ਰੂਪ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਰਾਜ ਦਾ ਸੰਕਲਪ ਦਿੰਦੀ ਆ। ਛੇ ਸੌ ਸੰਤਾਲੀ ਸਾਲ ਪਹਿਲਾਂ ਭਗਤੀ ਲਹਿਰ ਦੇ ਰਵਿਦਾਸ ਮਹਾਰਾਜ ਕੀ ਕਹਿੰਦੇ ਨੇ? ਉਹ ਕਹਿੰਦੇ ਸਾਡੀ ਦਸ਼ਾ ਕੀ ਹੈ, ਸਾਡੀ ਹਾਲਤ ਕੀ ਹੈ? ਤੇ ਕਹਿੰਦੇ ਉਸ ਰਾਜੇ ਵਰਗੀ ਸਾਡੀ ਹਾਲਤ ਹੈ ਤੇ ਜਿਹੜਾ ਰਾਜਾ ਸਿੰਘਾਸਣ ਦੇ ਉੱਤੇ ਬੈਠਾ ਬੈਠਾ ਸੌਂ ਗਿਆ, ਗੂੜ੍ਹੀ ਨੀਂਦ ਵਿੱਚ ਸੌਂ ਗਿਆ, ਤੇ ਉਸ ਰਾਜੇ ਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਉਹ ਰਾਜਾ ਭਿਖਾਰੀ ਬਣ ਗਿਆ, ਮੰਗਤਾ ਬਣ ਗਿਆ, ਪੈਰੋਂ ਨੰਗਾ, ਗਲ ਵਿੱਚ ਗੁਰਬਤ ਦੀਆਂ ਲੀਰਾਂ ਹਨ, ਹੱਥ ਵਿੱਚ ਕਾਸਾ ਫੜ ਕੇ ਦਰ ਦਰ ਮੰਗਦਾ ਫਿਰਦਾ ਹੈ। ਗੂੜ੍ਹੀ ਨੀਂਦ ਵਿੱਚ ਉਹਨੇ ਸੁਪਨਾ ਵੇਖਿਆ ਹੈ, ਪਰ ਅਚਾਨਕ ਉਹਦੀ ਅੱਖ ਖੁੱਲੀ, ਉਹਨੂੰ ਅਹਿਸਾਸ ਹੋਇਆ ਕਿ ਮੈਂ ਭਿਖਾਰੀ ਸੁਪਨੇ ਵਿੱਚ ਬਣਿਆ ਸਾਂ, ਹਕੀਕਤ ਵਿੱਚ ਮੈਂ ਰਾਜਾ ਹਾਂ, ਮੇਰੀ ਹੈਸੀਅਤ ਰਾਜਿਆਂ ਵਾਲੀ ਹੈ ਤੇ ਮੈਂ ਰਾਜਾ ਹਾਂ। ਤੇ ਉਹਦੇ ਛਤਰ ਝੁਲਦੇ ਤੇ ਨਜ਼ਰ ਪਈ, ਸੱਜੇ ਖੱਬੇ ਮੰਤਰੀ ਸੰਤਰੀ ਵਜ਼ੀਰ ਹਨ। ਤੇ ਰਵਿਦਾਸ ਮਹਾਰਾਜ ਕੀ ਕਹਿੰਦੇ ਨੇ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਉਹ ਕਿਹੜਾ ਹੈ? ਪੰਕਤੀ ਆਉਂਦੀਆਂ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਆਸ਼ਟ ਰਾਜ ਬਿਸ਼ਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ।
ਭਿਖਾਰੀ ਭਈ ਹਮਾਰੀ।
ਤੇ ਕਹਿੰਦੇ ਨੇ ਅੱਛਾ ਰਾਜ ਅਸੀਂ ਤਿਆਗ ਦਿੱਤਾ, ਉਹ ਰਾਜ ਸਾਤੋਂ ਬਲ ਛਲ ਦੇ ਨਾਲ ਖੋਹ ਲਿਆ ਗਿਆ, ਗੱਦਾਰਾਂ ਦੀ ਕਮੀ ਕਰਕੇ ਉਹ ਰਾਜ ਸਾਤੋਂ ਖੁੱਸ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਟ ਰਾਜ ਬਿਸ਼ਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ।
ਭਿਖਾਰੀ ਭਈ ਹਮਾਰੀ।
ਇੱਥੇ ਗੱਲ ਚੱਲੀ ਹੈ, ਗੱਤਕੇ ਵਾਲੇ ਸਿੰਘਾਂ ਨੇ ਆਖਿਆ ਕਿ ਕੁਝ ਲੋਕਾਂ ਦੇ ਮਨਾਂ 'ਚ ਭੁਲੇਖੇ ਨੇ ਕਿ ਖਾਲਸੇ ਦੇ ਰਾਜ ਵਿੱਚ ਇਕੱਲੇ ਖਾਲਸੇ ਦਿਸਣਗੇ, ਹੋਰ ਕੋਈ ਨਹੀਂ ਨਜ਼ਰ ਆਵੇਗਾ। ਬੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹਦੇ ਰਾਜ ਦੇ ਵਿੱਚ ਆ ਕੇ ਅੱਜ ਸਾਡੇ ਬੱਚੇ ਪੰਦਰਾਂ ਪੰਦਰਾਂ ਲੱਖ, ਵੀਹ ਵੀਹ ਲੱਖ ਲਾ ਕੇ ਫਰਾਂਸ, ਇਟਲੀ, ਯੂਰਪ ਦੇ ਵਿੱਚ ਜਾਂਦੇ ਨੇ ਤੇ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਫਰਾਂਸ ਤੋਂ ਆ ਕੇ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਨੌਕਰੀਆਂ ਕਰਦੇ ਸਨ ਗੋਰੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹਦੇ ਵਿੱਚ ਤੜਕਸਾਰ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਤੋਂ ਹੁਕਮਨਾਮੇ ਦੀ ਆਵਾਜ਼ ਆਉਂਦੀ ਸੀ, ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਸੀ, ਤੇ ਦੂਜੇ ਬੰਨੇ ਮਸਜਿਦ ਦੇ ਵਿੱਚੋਂ ਪਹਿਲੀ ਨਮਾਜ਼ ਦੀ ਆਵਾਜ਼ ਆਉਂਦੀ ਸੀ, ਮੁੱਲਾ ਬਾਂਗ ਦਿੰਦਾ ਸੀ, ਤੇ ਮੰਦਰ ਦੇ ਵਿੱਚੋਂ ਆਰਤੀ ਤੇ ਘੜਿਆਲਾਂ ਦੀ ਆਵਾਜ਼ ਆਉਂਦੀ ਸੀ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਰਬ ਸਾਂਝਾ ਰਾਜ ਸੀ। ਖਾਲਸੇ ਦੀ ਫਿਤਰਤ ਹੈ। ਇੱਕ ਸ਼ਾਇਰ ਕਹਿੰਦਾ ਕਿ ਖਾਲਸਾ ਜਦੋਂ ਅਰਦਾਸ ਕਰਦਾ ਤੇ ਦੋ ਮੰਗਾਂ ਮੰਗਦਾ ਹੈ। ਕਹਿੰਦੇ ਮੰਗਾਂ ਦੋਏ ਮੰਗਦਾ ਰੱਬ ਕੋਲੋਂ, ਤੇ ਜਦੋਂ ਵਿੱਚ ਅਰਦਾਸ ਦੇ ਖਲਾ ਹੋਵੇ, ਪਹਿਲੀ ਮੰਗ ਏ ਮੰਗਦਾ ਰੱਬ ਕੋਲੋਂ ਤੇ ਤੇਰੇ ਨਾਮ ਦੀ ਚੜ੍ਹਦੀ ਕਲਾ ਹੋਵੇ, ਤੇ ਦੂਜੀ ਮੰਗ ਏ ਮੰਗਦਾ ਰੱਬ ਕੋਲੋਂ ਤੇਰੇ ਭਾਣੇ ਸਰਬੱਤ ਦਾ
ਖਲਾ ਹੋਵੇ, ਕਲਾ ਹੋਵੇ, ਭਲਾ ਹੋਵੇ।
ਤੇ ਆਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹ ਹਿੰਦੁਸਤਾਨ ਦਾ ਦਰਵਾਜ਼ਾ ਜਿਹਦੇ ਪੱਲੇ ਨਹੀਂ ਸਨ, ਗੇਟ ਹੱਥ ਸੀ, ਕਾਬਲ ਤੋਂ ਧਾੜਵੀ ਆਉਂਦੇ, ਦਰਰਾ ਖੈਬਰ ਦੇ ਰਸਤੇ ਤੋਂ ਆਉਂਦੇ, ਹਿੰਦੁਸਤਾਨ ਦੇ ਮੰਦਰਾਂ ਨੂੰ ਲੁੱਟ ਕੇ ਲੈ ਜਾਂਦੇ, ਇੱਥੋਂ ਦੀਆਂ ਬਹੂਆਂ ਬੇਟੀਆਂ ਨੂੰ ਬੰਨ੍ਹ ਕੇ ਲੈ ਜਾਂਦੇ, ਗਜਨੀ ਦੇ ਬਾਜ਼ਾਰ ਵਿੱਚ ਟਕੇ ਟਕੇ ਦੇ ਮੁੱਲ ਪੈਂਦੇ ਸਨ। ਤੇ ਇੱਕ ਸ਼ਾਇਰ ਕਹਿੰਦਾ, ਮੇਰੇ ਦੇਸ਼ ਦੇ ਮਿੱਤਰੋ ਮਿਹਰਬਾਨੋ, ਤੁਹਾਡਾ ਧਰਮ ਬਚਾਇਆ ਤਾਂ ਖਾਲਸੇ ਨੇ, ਕਾਲੀਆਂ ਤਵੀਆਂ ਤੋਂ ਕਾਲੇ ਚਿਹਰਿਆਂ ਤੇ ਸੂਹਾ ਰੰਗ ਸਜਾਇਆ ਤਾਂ ਖਾਲਸੇ ਨੇ, ਤੁਹਾਡੇ ਮੋਏ ਇਤਿਹਾਸ ਦੇ ਪੰਨਿਆਂ ਨੂੰ ਜੀਵਨ ਜੋਗਾ ਬਣਾਇਆ ਤਾਂ ਖਾਲਸੇ ਨੇ, ਆਪ ਫਾਂਸੀ ਦੇ ਤਖਤੇ ਝੂਟ ਕੇ ਤੇ ਤੁਹਾਨੂੰ ਰਾਜ ਦਵਾਇਆ ਤਾਂ ਖਾਲਸੇ ਨੇ। ਗੱਲ ਆਈ ਹੈ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅੱਜ ਤੇ ਰਾਜ ਵਿਛਰੇ ਦੁੱਖ ਪਾਇਆ ਸੋ ਗਤ ਭਈ ਹਮਾਰੀ। ਅੱਜ ਉਹ ਰਾਜ ਖੁੱਸਿਆ, ਉਸ ਰਾਜ ਖੁੱਸਣ ਤੋਂ ਬਾਅਦ ਅੱਜ ਕਦੇ ਅਸੀਂ ਚੰਡੀਗੜ੍ਹ ਮੰਗਦੇ ਆ, ਕਦੇ ਪੰਜਾਬੀ ਬੋਲਦੇ ਇਲਾਕੇ ਮੰਗਦੇ ਆ, ਤੇ ਕਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦੇ ਆ, ਤੇ ਕਦੇ ਵੱਧ ਅਧਿਕਾਰਾਂ ਦੀ ਮੰਗ ਕਰਦੇ ਆ, ਕਦੇ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਦੀ ਗੱਲ ਕਰਦੇ ਆ। ਵੀ ਇਹ ਸਾਨੂੰ ਮੰਗਣਾ ਕਿਉਂ ਪਿਆ? ਤੇ ਜਦੋਂ ਅਸੀਂ ਅੱਛੇ ਰਾਜ ਤੋਂ ਵਾਂਝੇ ਰਹਿ ਗਏ। ਤੇ ਆਓ ਆਖਰੀ ਸਤਰਾਂ ਮੇਰੇ ਸਾਥੀ ਪੇਸ਼ ਕਰਦੇ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਉਹ ਰਾਜ ਜਿਹਦੀ ਆ ਹੱਦ ਤੇ ਦੂਜੇ ਬੰਨੇ ਦਰਾ ਖੈਬਰ, ਲੇਹ ਲਦਾਖ ਤੋਂ ਕਾਬਲ ਤੱਕ ਹੱਦਾਂ ਸਨ। ਤੇ ਆਓ ਮੇਰੇ ਸਾਥੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਉਹ ਰਾਜ ਇੱਕ ਲੱਖ ਬਿਆਲੀ ਮੀਲ ਵਰਗ ਦੇ ਵਿੱਚ ਜਿਹੜਾ ਫੈਲਿਆ ਹੋਇਆ ਸੀ, ਤੇ ਉਸ ਰਾਜ ਦੀ ਸਿਫਤ ਕਰਦਿਆਂ ਕੁਝ ਸਤਰਾਂ ਸਾਂਝੀਆਂ ਕਰਦੇ ਨੇ, ਉਸ ਇਤਿਹਾਸ ਦੇ ਪੰਨਿਆਂ ਦੇ ਨਾਲ ਸਾਂਝ ਪਾ ਰਹੇ ਨੇ। ਇਤਿਹਾਸ ਗਵਾਹੀ ਦੇਵੇ ਸਾਡੇ ਸਿਰ ਸੀ ਸੋਹੰਦੇ ਤਾਜ ਵਈ, ਲੇਹ ਲਦਾਖ ਤੋਂ ਕਾਬਲ ਤੱਕ ਸੀ ਸਾਡਾ ਖਾਲਸਾ ਰਾਜ ਵਈ, ਲੇਹ ਲਦਾਖ ਤੋਂ ਕਾਬਲ ਤੱਕ ਸੀ ਸਾਡਾ ਖਾਲਸਾ ਰਾਜ ਵਈ।
ਰਾਜ ਬਈ।
ਗਦਾਰ ਸਨ, ਗਦਾਰ ਅੱਜ ਵੀ ਹਨ, ਅੱਜ ਵੀ ਗਦਾਰ ਹਨ, ਤੇ ਅਸੀਂ ਗਦਾਰਾਂ ਤੇ ਆਪਣਿਆਂ ਦੀ ਪਹਿਚਾਣ ਨਹੀਂ ਕਰ ਸਕੇ। ਤੇ ਜਿਹੜੇ ਇੱਕ ਮਾਰਗ ਤੇ ਵੀ ਚੱਲ ਰਹੇ ਨੇ, ਉਹਨਾਂ ਦੇ ਵਿੱਚ ਵੀ ਦੁਫੇੜਬਾਜ਼ੀਆਂ, ਮਤਭੇਦ, ਉਹਦਾ ਸ਼ਿਕਾਰ ਹੋ ਗਿਆ, ਆਪਾਂ ਫੁੱਟ ਦਾ ਸ਼ਿਕਾਰ ਹੋਏ ਆ। ਤੇ ਖਾਲਸਾ ਜੀ ਯਾਦ ਰੱਖਿਓ, ਤੇ ਜਦੋਂ ਸਮੁੱਚੇ ਖਾਲਸਾ ਪੰਥ ਦਾ ਏਕਾ ਹੋ ਗਿਆ ਤੇ ਇੱਕ ਲੜੀ ਵਿੱਚ ਪਰੋਏ ਗਏ ਕਿ ਦੁਨੀਆ ਦੀ ਕੋਈ ਤਾਕਤ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਗੁਲਾਮ ਨਹੀਂ ਬਣਾ ਸਕਦੀ। ਲੋੜ ਹੈ ਸਾਡੀ ਏਕਤਾ ਤੇ ਇਤਫਾਕ ਦੀ। ਤੇ ਮੈਂ ਆਖਿਰ ਵਿੱਚ ਦੋ ਸਤਰਾਂ ਦੇ ਨਾਲ ਆਗਿਆ ਲੈ ਰਿਹਾ। ਕੀ ਕਹਿਣਾ? ਏਕੇ ਨਾਲ ਅਟਲ ਜਿੱਤਾਂਗੇ, ਏਕੇ ਨਾਲ
ਅਟਲ ਜਿੱਤਾਂਗੇ,
ਸਾਰੀ ਸੰਗਤ ਨੇ ਕਹਿਣਾ, ਏਕੇ ਨਾਲ
ਅਟਲ ਜਿੱਤਾਂਗੇ, ਕੱਲ ਜਿੱਤਾਂਗੇ, ਕੱਲ ਜਿੱਤਾਂਗੇ, ਕੱਲ ਜਿੱਤਾਂਗੇ।
ਅੱਜ ਨਹੀਂ ਤਾਂ ਅੱਜ ਨਹੀਂ ਤਾਂ ਅੱਜ ਨਹੀਂ ਤਾਂ ਉਹ ਕੌਮ ਗੁਲਾਮ ਨਹੀਂ ਰਹਿ ਸਕਦੀ ਜਿਹਨੂੰ ਹੱਸ ਕੇ ਮਰਨੇ ਦਾ ਝੱਲ ਪੈ ਜਾਏ, ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਤੇ ਚਾਹੇ ਅੱਜ ਪੈ ਜਾਏ ਤੇ ਚਾਹੇ ਕੱਲ ਪੈ ਜਾਏ।
ਝੱਲ ਪੈ ਜਾਏ ਆ ਤੇ ਚਾਹੇ ਕੱਲ ਪੈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।